ਸਤਿ ਸ੍ਰੀ ਅਕਾਲ ਪੰਜਾਬੀਓ, ਤੁਸੀਂ ਜੁੜੇ ਹੋ ਚੈਨਲ RanglaPunjab ਦੇ ਨਾਲ ਤੇ ਮੈਂ ਗਗਨਦੀਪ ਸਿੰਘ ਗਿੱਲ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਹੱਥ ਬੰਨ੍ਹ ਕੇ ਇੱਕ ਬੇਨਤੀ ਹੈ ਵੀ ਇਹ ਵੀਡਿਊ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਇਹ ਬਹੁਤ ਹੀ ਜ਼ਰੂਰੀ ਤੇ ਅਤਿਅੰਤ ਜ਼ਰੂਰੀ ਵੀਡਿਊ ਆ। ਤੇ ਵੀਡਿਊ ਇੱਦਾਂ ਹੈ ਕਿ ਤੇਰਾਂ ਹੀ ਤੇਰਾਂ ਮਿਸ਼ਨ ਚੰਡੀਗੜ੍ਹ ਵੱਲੋਂ ਇੱਕ ਬਹੁਤ ਹੀ ਅਨੋਖੇ ਤਰੀਕੇ ਦਾ ਲੰਗਰ ਲਗਾਇਆ ਜਾ ਰਿਹਾ। ਇਹ ਲੰਗਰ ਕੀ ਹੈ? ਇਹ ਲੰਗਰ ਹੈ ਅਪਰੇਸ਼ਨਾਂ ਦਾ ਲੰਗਰ, ਜਿਹਦੇ ਵਿੱਚ ਕੀ ਆਪਰੇਸ਼ਨ ਫ੍ਰੀ ਕੀਤੇ ਜਾਣਗੇ, ਜਿਨ੍ਹਾਂ ਵਿੱਚ kidney stone operation, normal delivery operation, breast cancer ਤੇ ਹੋਰ ਵੀ ਬਹੁਤ ਹੀ ਅਨੇਕਾਂ ਤਰ੍ਹਾਂ ਦੇ ਆਪਰੇਸ਼ਨ, ਜਿਹਦੇ ਵਿੱਚ ਬਿਲਕੁਲ ਮੁਫਤ ਕੀਤੇ ਜਾਣਗੇ। ਤੇ ਨੰਬਰ ਥੱਲੇ ਚੱਲ ਰਿਹਾ, ਸਕਰੀਨ ਤੇ ਸਕਰੋਲ ਹੋ ਰਿਹਾ, ਇਹਨਾਂ ਨੰਬਰਾਂ ਦੇ ਉੱਤੇ ਤੁਸੀਂ ਕੰਟੈਕਟ ਕਰਕੇ ਸਾਰੀ ਜਾਣਕਾਰੀ ਲੈ ਸਕਦੇ ਹੋ, ਆਪਰੇਸ਼ਨਾਂ ਬਾਰੇ ਜਾਣਕਾਰੀ ਲੈ ਸਕਦੇ ਹੋ ਤੇ ਹੋਰ ਵੀ ਸਾਰੀ ਜਾਣਕਾਰੀ ਇਸ ਨੰਬਰ ਤੇ ਤੁਸੀਂ ਗੱਲਬਾਤ ਕਰਕੇ ਲੈ ਸਕਦੇ ਹੋ। ਤੇ ਇਹ ਜਿਹੜੇ ਆਪਰੇਸ਼ਨ ਹੈ, ਇਹ ਚੰਡੀਗੜ੍ਹ ਦੇ ਵਿੱਚ ਐਡਵਾਂਸ ਹਸਪੀਟਲ ਵਿੱਚ ਕੀਤੇ ਜਾਣਗੇ। ਬਾਕੀ ਤੁਸੀਂ ਨੰਬਰਾਂ ਤੇ ਫੋਨ ਕਰਕੇ ਤੇ ਆਪਦੀ ਜਾਣਕਾਰੀ ਲੈ ਲਿਓ। ਤੇ ਜਿਹੜੀ ਹੋਰ ਬਹੁਤ ਜ਼ਰੂਰੀ ਗੱਲ ਆ ਤੁਹਾਨੂੰ ਦੱਸ ਦਈਏ, ਰਹਿਣ ਸਹਿਣ ਦਾ ਤੇ ਖਾਣ ਪੀਣ ਦਾ ਬਿਲਕੁਲ ਮੁਫਤ ਦੇ ਵਿੱਚ ਉਹਨਾਂ ਦਾ ਇੰਤਜ਼ਾਮ ਕੀਤਾ ਗਿਆ। ਤੇ ਇਦੋਂ ਵੀ ਜਿਹੜੀ ਬਾਹਲੀ ਜ਼ਿਆਦਾ ਜ਼ਰੂਰੀ ਗੱਲ ਹੈ ਕਿ ਆਉਣ ਜਾਣ ਦਾ ਜਿਹੜਾ ਤੁਹਾਡਾ ਕਿਰਾਇਆ ਹੋਊਗਾ, ਉਹ ਵੀ ਬਿਲਕੁਲ ਮੁਫਤ ਹੈ, ਸਾਰਾ ਕੁਛ ਫ੍ਰੀ ਹੈ। ਸੋ ਪੰਜਾਬੀ ਵੀਰੋ ਭਰਾਵੋ, ਮੇਰੀ ਬਸ ਇੱਕ ਹੀ ਬੇਨਤੀ ਹੈ ਵੀ ਵੀਡਿਊ ਨੂੰ ਇੰਨਾ ਜ਼ਿਆਦਾ ਸ਼ੇਅਰ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਕਿ ਕੋਈ ਵੀ ਲੋੜਵੰਦ ਤੱਕ ਇਹ ਵੀਡਿਊ ਪਹੁੰਚ ਜੇ ਤੇ ਇਹਦਾ ਫਾਇਦਾ ਚੱਕਿਆ ਜਾ ਸਕੇ। ਕਿਉਂਕਿ ਕਈ ਲੋਕ ਬਹੁਤ ਲੋੜਵੰਦ ਹੁੰਦੇ ਆ ਨਾ, ਪੈਸੇ ਦੇ ਪੱਖੋਂ, ਆਰਥਿਕ ਪੱਖੋਂ ਗਰੀਬ ਹੁੰਦੇ ਆ, ਜਿਨ੍ਹਾਂ ਦੇ ਕੋਲੇ ਇੰਨੀ ਸਮਰੱਥਾ ਨਹੀਂ ਹੁੰਦੀ ਇਲਾਜ ਕਰਾਉਣ ਦੀ, ਤੇ ਇਲਾਜ ਪੱਖੋਂ ਹੀ ਜਿਹੜੇ ਇਸ ਦੁਨੀਆ ਤੋਂ ਤੁਰੇ ਜਾਂਦੇ ਆ ਨਾ। ਸੋ ਪਲੀਜ਼ ਮੇਰੀ ਬੇਨਤੀ ਆ ਹੱਥ ਬੰਨ੍ਹ ਕੇ ਵੀ ਇਹ ਵੀਡਿਊ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਜਿਹਦੇ ਵਿੱਚ ਤੇਰਾਂ ਹੀ ਤੇਰਾਂ ਮਿਸ਼ਨ ਚੰਡੀਗੜ੍ਹ ਵੱਲੋਂ ਇੱਕ ਅਪਰੇਸ਼ਨਾਂ ਦਾ ਲੰਗਰ ਅਪਰੇਸ਼ਨਾਂ ਦਾ ਲੰਗਰ ਲਗਾਇਆ ਜਾ ਰਿਹਾ, ਤੇ ਜਿਹਦੇ ਵਿੱਚ ਬਹੁਤ ਹੀ ਜ਼ਿਆਦਾ ਤਰ੍ਹਾਂ ਦੇ ਆਪਰੇਸ਼ਨ ਜਿਹੜੇ ਬਿਲਕੁਲ ਮੁਫਤ ਕੀਤੇ ਜਾਣੇ ਆ, ਜਿਹਦੇ ਵਿੱਚ ਆਉਣ ਜਾਣ ਦਾ ਕਿਰਾਇਆ ਵੀ ਤੁਹਾਨੂੰ ਦਿੱਤਾ ਜਾਊਗਾ। ਇਹਦੇ ਨਾਲ ਉਹ ਨਾਲ ਹੋਰ ਰਹਿਣ ਸਹਿਣ ਦਾ ਤੇ ਖਾਣ ਪੀਣ ਦਾ ਸਾਰਾ ਇੰਤਜ਼ਾਮ ਫ੍ਰੀ ਦੇ ਵਿੱਚ ਕੀਤਾ ਜਾਊਗਾ। ਸੋ ਪਲੀਜ਼ ਵੀਡਿਊ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਤੇ ਇੱਕ ਮੇਰੀ ਹੋਰ ਤੁਹਾਨੂੰ ਅਪੀਲ ਆ ਵੱਧ ਤੋਂ ਵੱਧ ਸਾਰੇ ਪੰਜਾਬੀਆਂ ਨੂੰ ਤੇ ਜਿਹੜੇ ਬਹੁਤ ਲੋਕ ਸੇਵਾ ਕਰਦੇ ਆ ਉਹਨਾਂ ਨੂੰ ਵੀ ਇੱਦਾਂ ਦੇ ਇਸ ਤਰ੍ਹਾਂ ਦੇ ਲੰਗਰ ਲਾਉਣ ਦੀ ਆਪਾਂ ਨੂੰ ਲੋੜ ਆ, ਪਹਿਲ ਕਦਮੀ ਕਰਨ ਦੀ ਲੋੜ ਆ। ਜਿਵੇਂ ਕਿ ਇਹ ਤੇਰਾਂ ਹੀ ਤੇਰਾਂ ਮਿਸ਼ਨ ਜਿਹੜੀ ਇਹਨਾਂ ਨੇ ਤੇਰਾਂ ਤੇਰਾਂ ਮਿਸ਼ਨ ਵਾਲਿਆਂ ਨੇ ਇਹ ਪਹਿਲ ਕੀਤੀ ਆ, ਇੱਦਾਂ ਦੀ ਪਹਿਲ ਆਪਾਂ ਨੂੰ ਸਾਰਿਆਂ ਨੂੰ ਕਰਨੀ ਚਾਹੀਦੀ ਹੈ। ਜਿੰਨਾ ਹੋ ਸਕਦਾ ਹੈ ਨਾ ਆਪਾਂ ਨੂੰ ਦਵਾਈਆਂ ਦੇ ਲੰਗਰ ਲਾਉਣੇ ਚਾਹੀਦੇ ਆ, ਆਪਰੇਸ਼ਨਾਂ ਦੇ ਲੰਗਰ ਲਾਉਣੇ ਚਾਹੀਦੇ। ਦਵਾਈਆਂ ਦੇ ਲੰਗਰ ਪਹਿਲਾਂ ਕਈ ਸੰਸਥਾਵਾਂ ਲਾ ਵੀ ਰਹੀਆਂ ਤੇ ਬਹੁਤ ਵਧੀਆ ਕੰਮ ਕਰ ਰਹੀਆਂ। ਸੋ ਹੋਰ ਬਹੁਤ ਜ਼ਿਆਦਾ ਲੋੜ ਆ, ਕਿਉਂਕਿ ਪੰਜਾਬ ਦੇ ਵਿੱਚ ਕੀ ਸਾਰੇ ਭਾਰਤ ਦੇ ਵਿੱਚ ਹੀ ਕਈ ਕਈ ਥਾਵਾਂ ਤੇ ਕਈ ਕਈ ਲੋਕ ਬਹੁਤ ਜ਼ਿਆਦਾ ਗਰੀਬ ਆ, ਜਿਹੜੇ ਕਿ ਸਿਰਫ ਇਲਾਜ ਦੇ ਪੱਖੋਂ ਹੀ ਇਸ ਦੁਨੀਆ ਤੋਂ ਤੁਰ ਜਾਂਦੇ ਆ, ਜਿਨ੍ਹਾਂ ਦਾ ਇਲਾਜ ਹੀ ਨਹੀਂ ਹੋ ਸਕਦਾ, ਹਨਾ। ਤੇ ਸੋ ਪਲੀਜ਼ ਇੱਦਾਂ ਦੀਆਂ ਵੀਡੀਓ ਵੀ ਵੱਧ ਤੋਂ ਵੱਧ ਸ਼ੇਅਰ ਕਰ ਕਰਦਿਆ ਕਰੋ, ਕਿਉਂਕਿ ਹੋਰ ਵੀ ਤੁਸੀਂ ਬਹੁਤ ਤਰ੍ਹਾਂ ਦੇ ਜਿਹੜੇ ਵੀਡੀਓ ਹੁੰਦੀਆਂ ਆਪਾਂ ਜਿਹੜੀਆਂ ਬੇਫਾਲਤੂ ਜਿਹੀਆਂ ਹੁੰਦੀਆਂ, ਉਹ ਆਪਾਂ ਸ਼ੇਅਰ ਕਰੀ ਜਾਂਦੇ ਆ। ਜਿਹੜੀ ਕੋਈ ਕੰਮ ਦੀ ਵੀਡੀਓ ਆ ਨਾ, ਕਿਸੇ ਦਾ ਕੋਈ ਫਾਇਦਾ ਹੋ ਜੇ, ਇੱਦਾਂ ਇੱਦਾਂ ਦੀਆਂ ਵੀਡੀਓ ਜ਼ਰੂਰ ਸ਼ੇਅਰ ਕਰਿਆ ਕਰੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਕਿਸੇ ਲੋੜਵੰਦ ਦਾ ਫਾਇਦਾ ਹੋ ਸਕੇ। ਜੇ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਇੱਕ ਮਰੀਜ਼ ਦੀ ਵੀ ਜਾਨ ਬਚਦੀ ਹੈ ਤਾਂ ਤੁਹਾਨੂੰ ਬਹੁਤ ਹੀ ਜ਼ਿਆਦਾ ਵੱਡਾ ਇਹ ਪੁੰਨ ਵਾਲਾ ਕੰਮ ਹੋਊਗਾ। ਪਲੀਜ਼ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਵੀਡਿਊ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਲੋੜਵੰਦ ਤੱਕ ਕਿਸੇ ਤੱਕ ਪਹੁੰਚ ਜੇ। ਅਪਰੇਸ਼ਨਾਂ ਦਾ ਲੰਗਰ ਲਗਾਇਆ ਜਾ ਰਿਹਾ। ਸੋ ਪਲੀਜ਼ ਇੱਕ ਵਾਰੀ ਮੈਂ ਫਿਰ ਤੋਂ ਦੁਬਾਰਾ ਰਿਪੀਟ ਕਰਾ ਦਿਆਂ, ਤੇਰਾਂ ਹੀ ਤੇਰਾਂ ਮਿਸ਼ਨ ਚੰਡੀਗੜ੍ਹ ਵੱਲੋਂ ਵੀਹ ਦਸੰਬਰ ਤੋਂ ਲੈ ਕੇ ਦਸ ਜਨਵਰੀ ਤੱਕ, ਵੀਹ ਦਸੰਬਰ ਤੋਂ ਲੈ ਕੇ ਦਸ ਜਨਵਰੀ ਤੱਕ ਅਪਰੇਸ਼ਨਾਂ ਦਾ ਲੰਗਰ ਲਗਾਇਆ ਜਾ ਰਿਹਾ, ਜਿਸ ਵਿੱਚ kidney stone, normal delivery, breast ਦੇ ਕੈਂਸਰ ਤੇ ਹੋਰ ਬਹੁਤ ਤਰ੍ਹਾਂ ਦੇ ਆਪਰੇਸ਼ਨ ਆ ਜਿਹੜੇ ਬਿਲਕੁਲ ਹੀ ਮੁਫਤ ਦੇ ਵਿੱਚ ਕੀਤੇ ਜਾ ਰਹੇ ਆ। ਇਹ ਵੀਹ ਦਸੰਬਰ ਤੋਂ ਲੈ ਕੇ ਦਸ ਜਨਵਰੀ ਤੱਕ ਚੱਲਣੇ ਆ। ਜਿਹੜਾ ਨੰਬਰ ਨੀਚੇ ਚੱਲ ਰਿਹਾ, ਇਸ ਨੰਬਰ ਦੇ ਉੱਤੇ ਤੁਸੀਂ ਕੰਟੈਕਟ ਕਰਕੇ ਸਾਰੀ ਜਾਣਕਾਰੀ ਲੈ ਸਕਦੇ ਆ। ਚੰਡੀਗੜ੍ਹ ਦੇ ਵਿੱਚ ਇਹ ਆਪਰੇਸ਼ਨ ਹੋਣਗੇ, ਜਿੱਥੇ ਰਹਿਣ ਸਹਿਣ ਦਾ, ਖਾਣ ਪੀਣ ਦਾ ਤੇ ਤੁਹਾਨੂੰ ਇੱਥੋਂ ਤੱਕ ਕਿ ਆਉਣ ਜਾਣ ਦਾ ਕਿਰਾਇਆ ਵੀ ਦਿੱਤਾ ਜਾਊਗਾ। ਤੇ ਸੋ ਪਲੀਜ਼ ਵੀਡਿਊ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਨੰਬਰ ਤੁਹਾਨੂੰ ਦਿੱਤਾ ਵਾ। ਤੇ ਜੇ ਤੁਹਾਨੂੰ ਵੀਡਿਊ ਵਧੀਆ ਲੱਗੀ ਤੇ ਇਦਾਂ ਦੀਆਂ ਹੋਰ ਵੀ ਤੁਸੀਂ ਵੀਡੀਓ ਦੇਖਣੀਆਂ ਚਾਹੁੰਦੇ ਹੋ ਤੇ YouTube ਤੇ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ Facebook ਤੇ ਵੀ ਆਪਣੇ ਚੈਨਲ ਨੂੰ ਫੋਲੋ ਕਰ ਲਿਓ ਤੇ ਵੀਡਿਊ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੈਂ ਤੁਹਾਡਾ ਆਪਣਾ ਗਗਨਦੀਪ ਸਿੰਘ ਗਿੱਲ, ਤੁਸੀਂ ਜੁੜੇ ਰਹੋ ਚੈਨਲ RanglaPunjab ਦੇ ਨਾਲ। ਧੰਨਵਾਦ ਜੀ।